ਸਤਿ ਸ੍ਰੀ ਅਕਾਲ ਦੋਸਤੋ। ਬਾਈ ਅੱਜ ਆਪਾਂ ਫੇਰ ਬਾਈ ਸਨੀ ਕੰਗ ਜੀ ਆਪਣੇ ਨਾਲ ਵੀਡੀਓ ਦੇ ਵਿੱਚ ਹੋਣਗੇ ਤੇ ਆਪਾਂ ਪਟਿਆਲੇ ਦੇ ਵਿੱਚ ਖੜੇ ਆਂ ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਵੀ ਜੇ ਕੋਈ ਨਵਾਂ ਬੰਦਾ ਕੰਮ ਸ਼ੁਰੂ ਕਰਦਾ ਤਾਂ ਉਹ ਕਿਵੇਂ ਸ਼ੁਰੂ ਕਰੇ, ਕਿੰਨੀਆਂ ਬੱਕਰੀਆਂ ਤੋਂ ਕਰੇ ਤੇ ਕਿੰਨਾ ਕੁ ਉਹਦਾ ਖਰਚਾ ਜਿਹੜਾ ਉਹ ਸ਼ੁਰੂ ਦੇ ਵਿੱਚ ਆਊਗਾ ਤੇ ਕਿਵੇਂ ਕਾਮਯਾਬ ਹੋ ਸਕਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਪਹਿਲਾਂ ਬਹੁਤ ਬਹੁਤ ਸ਼ੁਕਰੀਆ, ਅਸੀਂ ਕੰਗ ਗੋਟ ਫਾਰਮ ਤੇ ਇੱਕ ਵਾਰੀ ਫੇਰ ਆਏ ਹੋ। ਬਿਲਕੁਲ ਡਿਟੇਲ 'ਚ ਗੱਲ ਕਰਾਂਗੇ ਜੀ।
ਹਾਂਜੀ।
ਤੁਸੀਂ ਬਹੁਤ ਹੀ ਸੋਹਣਾ ਕੁਐਸਚਨ ਪੁੱਛਿਆ। ਬਹੁਤ ਲੋਕਾਂ ਨੂੰ ਵਹਿਮ ਹੈਗਾ ਜਾਂ ਦਿਮਾਗ 'ਚ ਸ਼ੰਕਾ ਨੇ ਵੀ ਮੈਂ ਕਿੰਨੇ ਘੱਟੋ ਘੱਟ ਕਿੰਨੇ ਤੋਂ ਸ਼ੁਰੂ ਕਰਾਂ।
ਹੂੰ।
ਮੈਂ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਜੀ ਕਿ ਇਸ ਧੰਦੇ ਦੇ ਵਿੱਚ ਅੱਡੀਆਂ ਚੱਕ ਕੇ ਫਾਹਾ ਲੈਣ ਦੀ ਕੋਈ ਲੋੜ ਨਹੀਂ ਹੈ।
ਠੀਕ ਹੈ।
ਜਿੰਨਾ ਵੀ ਤੁਹਾਡਾ ਬਜਟ ਹੈ, ਤੁਸੀਂ ਉੱਥੋਂ ਸ਼ੁਰੂ ਕਰ ਸਕਦੇ ਹੋ।
ਹੂੰ।
ਬਟ ਇੱਕੋ ਗੱਲ ਦਾ ਖਿਆਲ ਰੱਖਣਾ ਹੈ ਕਿ ਇੱਕ ਬੱਕਰੀ ਨਹੀਂ ਰੱਖਣੀ ਇਕੱਲੀ।
ਇੱਕ ਬੱਕਰੀ ਨਹੀਂ ਰੱਖਣੀ।
ਇੱਕ ਬੱਕਰੀ ਨਹੀਂ ਰੱਖਣੀ, ਉਹਦੇ ਨਾਲ ਖੇਡਣ ਨੂੰ, ਉਹਦਾ ਸਾਥ ਚਾਹਣ ਲਈ ਤੁਸੀਂ ਦੋ ਤੋਂ ਸ਼ੁਰੂ ਕਰ ਲਓ, ਪੰਜ ਤੋਂ ਕਰ ਲਓ, ਦਸ ਤੋਂ ਕਰ ਲਓ, ਜਿੰਨਾ ਵੀ ਤੁਹਾਡਾ ਬਜਟ ਹੈ ਤੁਸੀਂ ਉੱਥੋਂ ਸ਼ੁਰੂ ਕਰ ਸਕਦੇ ਹੋ ਤੇ ਫਾਰਮ ਉੱਥੋਂ ਹੀ ਵਧਣਾ ਸ਼ੁਰੂ ਹੋ ਜਾਂਦਾ ਹੈ।
ਹੂੰ। ਠੀਕ ਹੈ। ਠੀਕ ਹੈ ਜੀ।
ਤੇ ਬਾਈ ਜੀ, ਅਸੀਂ ਬਹੁਤ ਜਦੋਂ ਟਰਾਇਲ ਕੀਤੇ ਨੇ, ਐਕਸਪੈਰੀਮੈਂਟ ਕੀਤੇ ਨੇ, ਡੇਢ ਸਾਲ ਦੇ ਵਿੱਚ ਤੁਹਾਡਾ ਫਾਰਮ ਚਾਰ ਗੁਣਾ ਹੋ ਜਾਊਗਾ।
ਹੂੰ। ਡੇਢ ਸਾਲ ਦੇ ਵਿੱਚ ਚਾਰ ਗੁਣਾ।
ਚਾਰ ਗੁਣਾ, ਚਾਹੇ ਤੁਸੀਂ ਦੋ ਤੋਂ ਕਰਦੇ ਹੋ, ਚਾਹੇ ਦਸ ਤੋਂ ਕਰਦੇ ਹੋ, ਚਾਰ ਗੁਣਾ ਹੋਣ ਦੀ ਤੁਹਾਡੀ ਸੰਭਾਵਨਾ ਜੇ ਸਹੀ ਢੰਗ ਨਾਲ ਕੰਮ ਕਰਦੇ ਹੋ ਤੁਸੀਂ।
ਠੀਕ ਹੈ। ਹੂੰ।
ਤੇ ਇੰਨਾ ਦੱਸੋ ਕਿਹੜੇ ਧੰਦੇ 'ਚ ਵੱਧਦਾ ਚਾਰ ਚਾਰ ਗੁਣਾ ਸਾਲ ਡੇਢ ਸਾਲ ਦੇ ਵਿੱਚ?
ਨਹੀਂ ਹੈਗਾ ਨਾ ਜੀ। ਹੂੰ। ਤੇ ਹੁਣ ਤੁਸੀਂ ਕਿੰਨੀਆਂ ਬੱਕਰੀਆਂ ਤੋਂ ਕਹਿੰਦੇ ਹੋ ਵੀ ਨਵਾਂ ਬੰਦਾ ਇੰਨੀਆਂ ਬੱਕਰੀਆਂ ਤੋਂ ਕੰਮ ਆ ਜਿਹੜਾ ਉਹ ਸ਼ੁਰੂ ਕਰੇ?
ਪਹਿਲਾਂ ਤਾਂ ਇਹ ਸਮਝਣਾ ਚਾਹੀਦਾ ਕਿ ਕੰਮ ਸ਼ੁਰੂ ਕਰਨਾ ਕਿ ਕਿਹੜੇ ਜਾਨਵਰ ਤੋਂ ਹੈ, ਕਿਹੜੇ ਉਮਰ ਤੋਂ ਆਪਾਂ ਸ਼ੁਰੂ ਕਰਨਾ।
ਹਾਂ, ਕਿਹੜੇ ਜਾਨਵਰ ਤੋਂ? ਸਹੀ ਗੱਲ ਹੈ ਜੀ।
ਮੈਂ ਜ਼ਰੂਰ ਬੇਨਤੀ ਕਰੂੰਗਾ ਬੱਕਰੀ ਪਾਲਕ ਵੀਰਾਂ ਨੂੰ ਕਿ ਨੰਬਰਾਂ ਤੇ ਨਾ ਜਾਣ। ਬਹੁਤ ਲੋਕੀ ਮੇਰੇ ਕੋਲ ਆਉਂਦੇ ਨੇ, ਸਾਡੇ ਫਾਰਮ ਤੇ ਟ੍ਰੇਨਿੰਗ ਵੀ ਲੈਣ ਆਉਂਦੇ ਨੇ, ਵਿਜ਼ਿਟ ਵੀ ਕਰਨ ਆਉਂਦੇ ਨੇ, ਹਮੇਸ਼ਾ ਪੁੱਛਦੇ ਨੇ ਵੀ ਕਿੰਨੇ ਕੁ ਤੋਂ ਸ਼ੁਰੂ ਕਰੀਏ।
ਹਾਂਜੀ।
ਉਹ ਉਹਨਾਂ ਦਿਮਾਗ 'ਚ ਗੱਲ ਬੈਠੀ ਕਿ ਛੋਟੇ ਬੱਚੇ ਲੈ ਲਈਏ, ਜ਼ਿਆਦਾ ਮਿਲ ਜਾਣਗੇ ਓਨੇ ਪੈਸਿਆਂ 'ਚ।
ਹੂੰ।
ਉਹ ਗਲਤੀ ਆਪਾਂ ਨਹੀਂ ਕਰਨੀ।
ਠੀਕ ਹੈ।
ਆਪਾਂ ਛੋਟੇ ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਲੇਰਿਆਂ ਤੋਂ ਕੰਮ ਨਹੀਂ ਕਰਨਾ, ਕਿਉਂਕਿ ਉਹਨੂੰ ਟਾਈਮ ਬਹੁਤ ਲੱਗ ਜਾਂਦਾ ਹੈ।
ਠੀਕ ਹੈ ਜੀ। ਹੂੰ।
ਬੀਟਲ 'ਤੇ ਆਪਾਂ ਕੰਮ ਕਰਨਾ ਜੇ, ਬੀਟਲ ਦੀ ਬੱਕਰੀ ਨੂੰ ਜੇ ਅੱਜ ਜੰਮੀ ਹੈ ਬੱਚੀ, ਉਹਨੂੰ ਬਾਰਾਂ ਤੋਂ ਚੌਦਾਂ ਮਹੀਨੇ ਲੱਗ ਜਾਂਦੇ ਨੇ ਜੀ ਪ੍ਰੈਗਨੈਂਟ ਹੋਣ ਲਈ।
ਪ੍ਰੈਗਨੈਂਟ ਹੋਣ 'ਤੇ।
ਫਿਰ ਅੱਗੇ ਸਵਾ ਪੰਜ ਮਹੀਨੇ ਚਾਹੀਦੇ ਨੇ ਉਹਨੂੰ ਬੱਚਾ ਦੇਣ ਲਈ, ਫਿਰ ਅੱਗੇ ਦੋ ਮਹੀਨੇ ਚਾਹੀਦੇ ਨੇ ਬੱਚਾ ਵੇਚਣ ਲਈ।
ਸਹੀ ਗੱਲ ਆ। ਸਹੀ ਗੱਲ ਹੈ ਜੀ।
ਬਹੁਤ ਲੰਬਾ ਟਾਈਮ ਹੋ ਜਾਂਦਾ ਹੈ,
ਲੰਮਾ ਟਾਈਮ, ਉਨੇ 'ਚ ਜਿਹੜਾ ਖਰਚਾ ਉਹ ਕੋਲੋਂ ਕਰਨਾ ਪੈਂਦਾ।
ਕੋਲੋਂ ਕਰਨਾ ਪੈਂਦਾ, ਇਨਕਮ ਕੋਈ ਹੁੰਦੀ ਨਹੀਂ।
ਹੂੰ।
ਫਿਰ ਘਰ ਦੇ ਵੀ ਅੱਖਾਂ ਕੱਢਣ ਲੱਗ ਜਾਂਦੇ ਨੇ ਕਿ ਤੂੰ ਕੀ ਕਰਨ ਲੱਗ ਗਿਆ, ਸਾਰਾ ਦਿਨ ਕੰਮ ਕੋਈ ਕਰਦਾ ਨਹੀਂਗਾ ਤੇ ਨਾ ਕੋਈ ਇਨਕਮ ਹੋ ਰਹੀ ਹੈ।
ਸਹੀ ਆ। ਹਾਂਜੀ।
ਸੋ ਮੈਂ ਜ਼ਰੂਰ ਸੁਜੈਸਟ ਕਰੂੰਗਾ, ਸਭ ਨੂੰ ਰਿਕਮੈਂਡ ਕਰੂੰਗਾ ਕਿ ਇੱਕ ਉਮਰ ਦੇ ਕਦੇ ਵੀ ਜਾਨਵਰ ਨਹੀਂ ਪਾਉਣੇ।
ਹੂੰ।
ਨਾ ਸਾਰੀਆਂ ਪ੍ਰੈਗਨੈਂਟ ਬੱਕਰੀਆਂ ਲੈਣੀਆਂ ਨੇ, ਨਾ ਸਾਰੀਆਂ ਪੱਠਾਂ ਲੈਣੀਆਂ ਨੇ। ਬੱਚੇ ਤਾਂ ਤੁਸੀਂ ਜਿਹਨੇ ਨਵਾਂ ਕੰਮ ਕਰਨਾ ਲੈਣੇ ਹੀ ਨਹੀਂ ਹੈਗੇ।
ਹੂੰ।
ਠੀਕ ਹੈ। ਦੇਖੋ ਅਸੀਂ ਕਿਉਂ ਕਹਿ ਰਹੇ ਹਾਂ, ਸੱਚਾਈ ਦੀ ਗੱਲ ਹੈ, ਸਾਡੇ ਵੀ ਅਸੀਂ ਵੀ ਬੱਚੇ ਵੇਚਦੇ ਹਾਂ। ਜੇ ਅਸੀਂ ਕਹਾਂਗੇ ਬੱਚੇ ਸ਼ੁਰੂ ਕਰੋ, ਸਾਡੇ ਬੱਚੇ ਵਿਕਣਗੇ, ਪਰ ਆਪਾਂ ਕਿਸੇ ਨੂੰ ਗਲਤ ਰਾਏ ਨਹੀਂ ਦੇਣੀ ਹੈਗੀ।
ਹੂੰ। ਠੀਕ ਹੈ ਜੀ।
ਤੁਸੀਂ ਜੇ ਮੰਨ ਲਓ ਦਸ ਬੱਕਰੀਆਂ ਤੋਂ ਕੰਮ ਕਿਸੇ ਨੇ ਸ਼ੁਰੂ ਕਰਨਾ ਹੈ, ਬਾਈ ਜੀ ਅੱਜ ਦੀ ਘੜੀ ਦੋ ਕੁ ਲੱਖ ਰੁਪਏ ਦਾ ਖਰਚਾ ਹੈਗਾ, ਜਿਹੜੇ ਹਿਸਾਬ ਦੀ ਦੋ ਕੁ ਲੱਖ ਰੁਪਇਆ ਜਿੰਨੀ ਕੁ ਬੱਕਰੀਆਂ ਦੀ ਕੀਮਤ ਵੱਧ ਚੁੱਕੀ ਹੈ ਪਿਛਲੇ ਸਾਲਾਂ 'ਚ।
ਹੂੰ। ਦੋ ਕੁ ਲੱਖ ਰੁਪਏ ਦਾ। ਹੂੰ।
ਠੀਕ ਹੈ ਜੀ?
ਠੀਕ ਹੈ ਜੀ।
ਤੁਸੀਂ ਉਹਦੇ ਚੋਂ ਮੰਨ ਲਓ ਪੰਜ ਪ੍ਰੈਗਨੈਂਟ ਬੱਕਰੀਆਂ ਲੈ ਲਈਆਂ, ਜਿਹੜੀਆਂ ਗੱਭਣ ਕਹਿੰਦੇ ਆਪਾਂ।
ਹੂੰ। ਹੂੰ।
ਇੱਕ ਗੱਲ ਦਾ ਹੋਰ ਖਿਆਲ ਰੱਖਣਾ ਮੇਰੇ ਵੀਰੋ, ਜਦੋਂ ਵੀ ਤੁਸੀਂ ਪ੍ਰੈਗਨੈਂਟ ਬੱਕਰੀ ਦੇ ਪੈਸੇ ਦੇਣੇ ਨੇ, ਤੁਸੀਂ ਮਹੀਨਾ, ਜੇ ਕੋਈ ਕਹੇ ਮਹੀਨੇ ਦੀ, ਪੰਦਰਾਂ ਦਿਨ ਦੀ, ਵੀਹ ਦਿਨ ਦੀ ਮੇਰੀ ਬੱਕਰੀ ਗੱਭਣ ਹੈ, ਉਹਦਾ ਤੁਸੀਂ ਖਾਲੀ ਦੇ ਪੈਸੇ ਦੇਣੇ ਆ, ਗੱਭਣ ਦੇ ਪੈਸੇ ਨਹੀਂ ਦੇਣੇ। ਤਿੰਨ ਮਹੀਨੇ ਦੀ ਘੱਟੋ ਘੱਟ ਗੱਭਣ ਹੋਵੇ, ਕੋਈ ਗਰੰਟੀ ਦਿੰਦਾ ਹੋਵੇ, ਤਾਂ ਹੀ ਤੁਸੀਂ ਪੈਸੇ ਦੇਣੇ ਆ।
ਹੂੰ।
ਜੇ ਆਪਾਂ ਪੰਦਰਾਂ ਵੀਹ ਦਿਨ ਦੇ ਗੱਭਣ ਦੇ ਖਾਲੀ ਦੇ ਪੈਸੇ ਦੇ ਕੇ ਲਿਆਏ ਆ, ਜੇ ਖਾਲੀ ਨਿਕਲ ਵੀ ਗਈ, ਆਪਾਂ ਨੂੰ ਦੁੱਖ ਨਹੀਂ ਹੋਊਗਾ।
ਸਹੀ ਗੱਲ ਆ।
ਠੀਕ ਹੈ ਨਾ ਜੀ? ਤੁਸੀਂ ਪੰਜ ਪ੍ਰੈਗਨੈਂਟ ਬੱਕਰੀਆਂ ਲੈਣੀਆਂ ਨੇ, ਪੰਜ ਲੈਣੀਆਂ ਪੱਠਾਂ।
ਹੂੰ।
ਪੱਠਾਂ ਆਪਾਂ ਉਹਨੂੰ ਕਹਿੰਦੇ ਜਿਹੜੇ ਪੰਜ ਛੇ ਮਹੀਨੇ ਤੋਂ ਲੈ ਕੇ ਸੱਤ ਅੱਠ ਨੌ ਮਹੀਨੇ ਤੱਕ ਦੀ ਪੱਠ ਆ, ਉਹਨੂੰ ਆਪਾਂ ਪੱਠ ਮੰਨਦੇ ਹਾਂ। ਚਾਰ ਕੁ ਮਹੀਨੇ ਤੋਂ ਲੈ ਕੇ ਸੱਤ ਅੱਠ ਮਹੀਨੇ ਤੱਕ।
ਠੀਕ। ਸੱਤ ਅੱਠ ਮਹੀਨੇ ਤੱਕ।
ਜਿੰਨੇ ਨੂੰ ਤੁਹਾਡੀ ਬੱਕਰੀਆਂ ਨੇ ਬੱਚੇ ਦੇਣੇ ਨੇ ਦੋ ਮਹੀਨਿਆਂ ਬਾਅਦ, ਮੰਨ ਲਓ ਤੁਸੀਂ ਪੰਜ ਬੱਕਰੀਆਂ ਲਈਆਂ, ਤੁਹਾਨੂੰ ਸੱਤ ਅੱਠ ਬੱਚੇ ਆ ਗਏ, ਤੁਹਾਨੂੰ ਬੱਚੇ ਤੁਹਾਨੂੰ ਬੱਚੇ ਮੁਫਤ 'ਚ ਮਿਲ ਗਏ।
ਹੂੰ। ਹੂੰ। ਹਾਂਜੀ।
ਜ਼ਰੂਰ ਕਿਸੇ ਫਾਰਮ ਨੂੰ ਪੈਸੇ ਦੇਣੇ ਆ ਬੱਚਿਆਂ ਦੇ, ਉਹੀ ਤੁਸੀਂ ਸੱਤ ਅੱਠ ਬੱਚੇ ਆਪਣੇ ਤੁਹਾਨੂੰ ਮੁਫਤ 'ਚ ਮਿਲ ਜਾਣੇ ਨੇ।
ਹੂੰ। ਹਾਂਜੀ।
ਜਾਨੂੰ ਤੁਹਾਡੀਆਂ ਬੱਕਰੀਆਂ ਦੂਜੀ ਵਾਰੀ ਪ੍ਰੈਗਨੈਂਟ ਹੋਣ ਨੂੰ ਤਿਆਰ ਹੋਣੀਆਂ ਨੇ, ਉਦੋਂ ਤੁਹਾਡੀ ਪੱਠਾਂ ਵੀ ਨਾਲ ਤਿੰਨ ਚਾਰ ਤਿਆਰ ਹੋ ਜਾਣੀਆਂ।
ਹੂੰ।
ਠੀਕ ਹੈ ਨਾ ਜੀ?
ਹੂੰ, ਸਹੀ ਗੱਲ ਆ, ਹਾਂਜੀ।
ਤੁਸੀਂ ਜਦੋਂ ਵੀ ਪਹਿਲਾ ਕੰਮ ਕਰਨਾ ਹੈ, ਜੇ ਦਸ ਪੰਜ ਪੱਠਾਂ ਤੇ ਪੰਜ ਪ੍ਰੈਗਨੈਂਟ ਬੱਕਰੀਆਂ, ਤੁਸੀਂ ਉਦੋਂ ਬਰੀਡਰ ਨਹੀਂ ਲੈਣਾ, ਮੈਂ ਬਾਰ-ਬਾਰ ਕਹਿ ਰਿਹਾ, ਕਿਉਂਕਿ ਤੁਹਾਨੂੰ ਲੋੜ ਨਹੀਂ ਹੈਗੀ।
ਹੂੰ।
ਦੇਖੋ, ਬਰੀਡਰ ਸਭ ਤੋਂ ਮਹਿੰਗਾ ਜਾਨਵਰ ਆਪਣੇ ਫਾਰਮ ਤੇ ਬਰੀਡਰ ਹੈ, ਨਾਲੇ ਉਹਦਾ ਖਰਚਾ ਵੀ ਹੈ, ਰਿਸਕ ਵੀ ਹੈਗਾ ਤਿੰਨ ਚਾਰ ਮਹੀਨਿਆਂ ਦਾ।
ਹੂੰ।
ਤੁਸੀਂ ਚਾਰ ਮਹੀਨਿਆਂ ਬਾਅਦ ਬਰੀਡਰ ਰੱਖਣਾ।
ਠੀਕ ਹੈ।
ਠੀਕ ਹੈ ਜੀ?
ਹਾਂਜੀ।
ਉਹਨਾਂ ਨੇ ਜਦੋਂ ਸੱਤ ਪੰਜ ਬੱਕਰੀਆਂ ਦੁਬਾਰਾ ਪ੍ਰੈਗਨੈਂਟ ਹੋਈਆਂ, ਇੱਕ ਵਾਰੀ ਤੁਸੀਂ ਹੀਟ ਮਿਸ ਕਰਾ ਕੇ ਦੁਬਾਰਾ ਕਰਵਾਤੀਆਂ, ਤਿੰਨ ਚਾਰ ਬੱਕਰੀਆਂ ਹੋਰ ਤੁਹਾਡੀਆਂ ਤਿਆਰ ਹੋ ਗਈਆਂ, ਜਿਹੜੇ ਪੱਠਾਂ ਲਈਆਂ ਸੀ ਆਪਾਂ ਨੇ, ਅਗਲੀ ਵਾਰ ਨੂੰ ਤੁਹਾਡੀਆਂ ਅੱਠ ਨੌ ਬੱਕ ਬੱਕਰੀਆਂ ਜਿਹੜੀਆਂ ਨੇ ਉਹ ਪ੍ਰੈਗਨੈਂਟ ਹੋ ਜਾਣੀਆਂ।
ਸਹੀ ਗੱਲ ਆ।
ਜੇ ਆਪਾਂ ਡੇਢ ਦੀ ਐਵਰੇਜ ਵੀ ਲਈਏ ਤਾਂ ਘੱਟੋ ਘੱਟ ਚੌਦਾਂ ਪੰਦਰਾਂ ਬੱਚੇ ਫੇਰ ਤੁਹਾਡੇ ਕੋਲ ਆ ਜਾਣੇ।
ਹਾਂਜੀ।
ਤੁਹਾਡਾ ਫਾਰਮ ਕਿੱਥੇ ਕਿੱਥੇ ਪਹੁੰਚ ਗਿਆ।
ਹੂੰ।
ਅੱਡੀਆਂ ਚੱਕ ਕੇ ਮੈਂ ਤਾਂ ਹੀ ਕਹਿੰਦਾ ਫਾਹਾ ਲੈਣ ਦੀ ਲੋੜ ਨਹੀਂ ਹੈਗੀ ਇਸ ਕੰਮ 'ਚ।
ਹੂੰ।
ਜਿੰਨਾ ਕੁ ਤੁਹਾਡਾ ਬਜਟ ਆ ਉੱਥੋਂ ਸ਼ੁਰੂ ਕਰਿਓ, ਤੁਸੀਂ ਜ਼ਰੂਰ ਕਾਮਯਾਬ ਹੋਵੋਗੇ। ਠੀਕ ਹੈ? ਜ਼ਰੂਰੀ ਨਹੀਂ ਵੀ ਪੰਜਾਹ ਸੱਠ ਬੱਕਰੀਆਂ ਹੀ ਰੱਖਣੀਆਂ ਨੇ, ਆਪਣੇ ਬਜਟ 'ਚ ਰਹੋ ਵੀਰੇ।
ਹਾਂਜੀ।
ਕੋਈ ਵੀ ਤੁਹਾਨੂੰ ਲੋੜ ਪਵੇ, ਕੰਗ ਗੋਟ ਫਾਰਮ ਤੁਹਾਡੇ ਲਈ ਹਮੇਸ਼ਾ ਹਾਜ਼ਰ ਹੈ, ਹਮੇਸ਼ਾ ਖੁੱਲ੍ਹਾ ਹੈਗਾ। ਫੋਨ ਨੰਬਰ ਬਾਈ ਤੋਂ ਲੈ ਲਿਓ ਤੇ ਤੁਸੀਂ ਜ਼ਰੂਰ ਸਾਡੇ ਨਾਲ ਕੰਟੈਕਟ ਕਰਿਓ। ਕੋਈ ਵੀ ਕੁਐਸਚਨ ਹੋਵੇ ਸਾਡੇ ਆਇਓ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਠੀਕ ਹੈ ਜੀ ਬਾਈ, ਧੰਨਵਾਦ।